ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਮਨੋਹਰ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਪਸ਼ੂ ਦਿਖਾਉਣੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਵਾ ਤੇ ਦੋ ਹੀ ਗਾਵਾਂ ਵੀਰ ਦੇ ਕੋਲ। ਮੱਝਾਂ ਦੋਵੇਂ ਦੋਸਤੋ ਸੂਣ ਵਾਲੀਆਂ ਵਾ, ਗਾਂ ਵੀ ਇੱਕ ਸੂਣ, ਇੱਕ ਗਾਂ ਜਿਹੜੀ ਹੈ ਸੂਈ ਸਵਾਈ ਹੈ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ ਇਹਨਾਂ ਗਾਵਾਂ ਪਸ਼ੂਆਂ ਦੀ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਸਿਰਫ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਆਪਣੀ ਨਿਰਖ ਪਰਖ ਕਰਕੇ, ਜਾਂਚ ਆਪਣੀ ਕਰਕੇ ਪਸ਼ੂ ਖਰੀਦਿਆ ਕਰੋ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ, ਤੁਸੀਂ ਘਰੇ ਮੇਰੇ ਆਏ ਜੋ ਵੀਡੀਓ ਬਣਾਉਣ।
Thank you. ਹੋਰ ਵੀਰ ਜੀ ਠੀਕ ਠਾਕ, ਵਧੀਆ ਜੀ?
ਹਾਂਜੀ, ਵਧੀਆ ਵਧੀਆ।
ਚੱਲੀ ਜਾਂਦਾ ਕੰਮ ਕਾਰ ਵੀਰ ਜੀ ਵਧੀਆ?
ਹਾਂਜੀ ਹਾਂਜੀ, ਵਧੀਆ ਚੱਲੀ।
ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਮੈਨੂੰ।
ਮੇਰਾ ਨਾਮ ਮਨੋਹਰ ਸਿੰਘ ਆ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਿੱਖੀਵਿੰਡ ਦੇ ਕੋਲ ਪਿੰਡ ਆ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂ, ਭਿੱਖੀਵਿੰਡ ਤੋਂ 4, ਹਾਂ, ਭਿੱਖੀਵਿੰਡ ਤੋਂ ਸਬਾਈਪੁਰ ਰੋਡ ਤੇ 4 ਕਿਲੋਮੀਟਰ ਭਿੱਖੀਵਿੰਡੋਂ।
ਭਿੱਖੀਵਿੰਡ ਤੋਂ ਸ਼ਬਾਜਪੁਰ ਰੋਡ ਤੇ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਈਡ ਤੇ ਸੁਰ ਸਿੰਘ ਵੀ ਲਾਗੇ, ਤਤਲਾ ਬੈਂਕਾ ਤੇ ਵਿਚਕਾਰ ਪਿੰਡ।
ਤੇ ਵੀਰ ਜੀ ਆਪਣਾ ਫੋਨ ਨੰਬਰ ਦੱਸ ਦਿਓ।
ਮੇਰਾ ਨੰਬਰ 98145 45195।
ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਅੱਜ ਚਾਰ ਪਸ਼ੂ?
ਹਾਂਜੀ, ਚਾਰ ਪਸ਼ੂ,
ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਤਿੰਨ ਪਸ਼ੂ ਜਿਹੜੇ ਆ ਗੱਭਣ, ਇੱਕ ਸੂਈ ਗਾਂ।
ਤਿੰਨ ਪਸ਼ੂ ਗੱਭਣ, ਇੱਕ ਗਾਂ ਸੂਈ ਆ।
ਠੀਕ ਹੈ ਜੀ। ਸ਼ੁਰੂ ਕਰ ਲਈ ਪਹਿਲਾਂ ਗਾਂ ਸੂਈ ਤੋਂ।
ਹਾਂ, ਗਾਂ ਸੂਈ ਤੋਂ।
ਠੀਕ ਹੈ ਜੀ। ਡਿਟੇਲ ਦੱਸੋ ਇਸ ਗਾਂ ਦੀ ਪਹਿਲਾਂ। ਇਹਦੀ ਪਹਿਲਾਂ ਵੀਰ ਜੀ ਡਿਟੇਲ ਦੱਸ ਦਿਓ ਮਾੜੀ ਜੀ, ਕਿੰਨਾ ਸੂਆ ਹੈ?
ਇਹ ਦੂਜੇ ਸੂਏ ਆ ਤੇ ਇਸ ਟਾਈਮ ਤੇ 12-13 ਕਿਲੋ ਬੋਲਾ ਹੋਊਗਾ, ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਚੌਥਾ ਦਿਨ ਸੂਈ ਨੂੰ।
ਹਾਂਜੀ, ਵੱਛਾ ਮਗਰ ਜੀ ਠੰਡੀ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਕੀਤਾ?
ਪਹਿਲੇ ਸੂਏ 14 ਕਿਲੋ ਦਿੱਤਾ ਇਹਨੇ।
14 ਕਿੱਲੋ।
ਹਾਂਜੀ,
ਐਤਕੀ ਵੀ ਉਮੀਦ ਇੰਨੀ ਕੀ ਹੈ?
ਹਾਂ, 14 12 ਕਿਲੋ ਬੋਲਾ ਮਤਲਬ ਕਿ ਹੁਣ ਚੌਥਾ ਦਿਨ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਖੋਲੀਏ ਇਹਨੂੰ ਤੋਰ ਕੇ ਦਿਖਾਈਏ। ਦੋਸਤੋ ਚੌਥਾ ਦਿਨ ਸੂਈ ਨੂੰ ਅੱਜ ਹੋ ਗਿਆ ਵਾ, ਦੂਜਾ ਸੂਆ ਸੂਈ ਹੈ। ਬੱਚਾ ਨੇ ਦੋਸਤੋ ਵੱਛਾ ਦਿੱਤਾ ਵਾ, ਜਿਹੜਾ ਹੁਣ ਮੌਕੇ ਤੇ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, 12 ਕੁ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਤਿਆਰ ਹੈ। 14 ਕੁ ਲੀਟਰ ਦੀ ਪਹਿਲੇ ਸੂਏ ਦੀ ਗਰੰਟੀ ਹੈ ਵੀਰ ਕਹਿੰਦਾ ਇਹਦੀ। ਬਾਕੀ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤਾਂ ਦੁੱਧ ਦੋਸਤੋ ਇਹ 15-16 ਕਿਲੋ ਅਰਮਾਨ ਨਾਲ ਚਵਾ ਦੂਗੀ। ਦਰਮਿਆਨੇ ਕੱਦ ਕਾਠ ਦੀ ਹੈ। ਮੁੱਲ ਵੀਰ ਜੀ ਮੁੱਲ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਲੈ ਜਾਓ ਇੱਥੇ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਜਦੋਂ ਵਧੀਆ ਨਾਲ ਨੇੜੇ ਤੋਂ ਵਿਖਾ ਦਾਂਗੇ।
ਠੰਡੀ ਬਾਕੀਆਂ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਇਹ ਵੀਰ ਜੀ ਕਿੰਨਾ ਮੁੱਲ ਕਰਦੇ ਦਾ?
ਇਹਦਾ 38 ਕਰਦੇ ਮੁੱਲ।
38,000।
ਹਾਂਜੀ।
ਮਾਣ ਤਾਣ ਹੋ ਜੂਗਾ ਜੀ?
ਮਾਨਤਾਨ ਹੋਈ।
ਠੀਕ ਹੈ ਜੀ। ਦੋ ਨੰਬਰ ਬਾਰੇ ਵੀ ਦੱਸੀਏ ਇਸ ਗਾਂ ਬਾਰੇ।
ਇਹ ਵੀ ਦੂਜੇ ਸੂਏ ਆ ਵੈੜ, ਸੂਣ ਵਾਲੀ ਆ।
ਅੱਛਾ ਜੀ। ਕਿੰਨਾ ਕੁ ਟਾਈਮ ਖੜਦੀ ਹੈ?
ਇਹ 2-4 ਦਿਨ ਹੀ ਖੜੂਗੀ।
ਠੀਕ ਹੈ ਜੀ।
ਤੇ ਇਹਦਾ ਮੁੱਲ ਕਰਦੇ 40 ਤੇ 16 ਕਿਲੋ ਦਾ।
ਤੇ ਹਾਂਜੀ, ਕੋਈ ਰਿਕਾਰਡ ਦਾ ਪਤਾ ਕਿੱਥੇ? ਪਹਿਲਾ ਸੂਆ?
ਹਾਂਜੀ।
ਠੀਕ ਹੈ ਜੀ। ਖੋਲੀਏ ਇਹਨੂੰ, ਤੋਰ ਕੇ ਵਿਖਾਈਏ। ਦੋਸਤੋ, 2-4 ਦਿਨ ਦਾ ਟਾਈਮ ਰਹਿ ਗਿਆ ਜੇ, ਵਲ ਢਿੱਲਾਂ ਹੈਗੀਆਂ ਹਵਾਨੇ ਦੇ ਵਿੱਚ ਕਾਫੀ। ਇਹ ਵੀ ਦਰਮਿਆਨੇ ਕੱਦ ਕਾਠ ਦੀ ਹੈ। ਇਹ ਵੀਰ ਜੀ ਕਿੰਨਾ ਕੁ ਚਵਾ ਦੂਗੀ ਦੁੱਧ ਇਹ?
ਇਹ 16-17 ਕਿਲੋ ਦੁੱਧ ਚਵਾਊਗੀ, 16 ਕਿਲੋ ਤੇ ਪਹਿਲੇ ਸੂਏ ਦਿੱਤਾ ਨਾ।
16-17 ਕਿਲੋ ਦੁੱਧ ਦੋਸਤੋ ਚਵਾ ਦੂਗੀ ਇਹ। ਥਣਾਂ ਥੁਣਾਂ ਦੀ ਕੁਆਲਿਟੀ ਦੇਖ ਲਓ। ਸੂਣ ਦੇ ਟਾਈਮ ਤੱਕ ਹਵਾਨਾ ਦੋਸਤੋ ਕਾਫੀ ਵੱਡਾ ਤਿਆਰ ਕਰੂਗੀ। ਮੋੜ ਲਾ ਵੀਰ, ਮੋੜ ਲਾ, ਮੋੜ।
ਬਾਕੀ ਠੰਡੀ ਆ।
ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਮੁੱਲ ਦੋਸਤੋ ਵੀਰ ਨੇ ਤੁਹਾਨੂੰ ਦੱਸ ਹੀ ਕਿ 40,000 ਰੁਪਈਆ ਡਿਮਾਂਡ ਹੈ ਇਸ ਗਾਂ ਦੀ। ਹਾਂਜੀ ਵੀਰ ਜੀ, 40,000 ਤੋਂ ਮਾਣ ਤਾਣ ਹੋਊਗਾ ਜੀ?
ਹਾਂਜੀ ਹਾਂਜੀ, ਜ਼ਰੂਰ ਹੋਊਗੀ।
ਠੀਕ ਹੈ ਜੀ। ਤੀਜੇ ਨੰਬਰ ਬਾਰੇ ਵੀ ਇਸ ਮੱਝ ਬਾਰੇ ਦੱਸੀਏ।
ਮੈਂ ਦੂਜੇ ਸੂਏ ਹਰਿਆਣੇ ਦੀ ਝੋਟੀ ਆ, ਪਹਿਲੇ ਸੂਏ ਉਧਰੋਂ ਆਈ ਆ ਤੇ 15 ਕਿਲੋ ਪਹਿਲੇ ਸੂਏ ਦਿੱਤਾ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਐਰਕੀ ਦੇ ਵੱਧ ਦੀ ਉਮੀਦ ਹੈ ਜੀ।
ਐ ਕੀ ਵੱਧ ਦੀ ਉਮੀਦ ਹੈ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ ਜੀ ਵੀਰੇ ਸੂਣ ਦੇ ਵਿੱਚ?
ਇਹਨੇ ਮਤਲਬ ਕਿ 4-5 ਦਿਨ ਲੈ ਜਾਊ, ਹਫਤੇ ਦੇ ਅੰਦਰ ਅੰਦਰ ਆ ਜਾਊ। ਹਾਂ, ਹਫਤਾ ਲੈ ਜਾਊ, ਹਫਤੇ ਦੇ ਅੰਦਰ।
ਹਫ਼ਤਾ ਦਾ ਯਾਨੀ ਕਿ ਮੰਨ ਕੇ ਹਫ਼ਤੇ ਦੇ ਅੰਦਰ ਸੂਪ। ਖੋਲੀਏ ਨਹੀਂ, ਤੋਰ ਕੇ ਵੇਖੀਏ। ਦੋਸਤੋ, ਚੰਗੇ ਕੱਦ ਕਾਠ ਦੀ ਆ, ਪੂਰੀ ਬਿਊਟੀ ਵਾਲੀ ਮੱਝ। ਪਹਿਲੇ ਸੂਏ ਵੀਰ ਕਹਿੰਦਾ ਕਿ 15-16 ਕਿਲੋ ਦੁੱਧ ਨੇ ਚਵਾਇਆ। ਹਰਿਆਣੇ ਦੇ ਵਿੱਚੋਂ ਆਈ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਅਜੇ ਸਮਾਂ ਦੋਸਤੋ ਸੂਣ ਦੇ ਵਿੱਚ ਇਹਦੇ ਤਕਰੀਬਨ 4-5 ਦਿਨ, ਹਫ਼ਤਾ ਵੀ ਖੜ ਸਕਦੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਮੋੜ ਲਾ ਵੀਰ, ਮੋੜ ਲਾ। ਇੱਕ ਮਿੰਟ ਵੀ, ਡੱਕਿੰਗ ਡੱਕਿੰਗ। ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਲੈ ਜਾ ਵੀਰ। ਸਿਰਫ ਥੋੜੀ ਜਿਹੀ ਪੂਛ ਹੀ ਵਾਈਟ ਆ, ਬਾਕੀ ਸਾਰੀ ਝੋਟੀ ਜੈਡ ਬਲੈਕ ਹੈ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੰਗੀ ਹੈ। ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵੀ ਥਣਾਂ ਦੀ ਚੈੱਕ ਕਰਵਾ ਦਿੰਦੇ।
ਫੇਸ ਕੁਆਲਿਟੀ ਦੁਬਾਰਾ ਤੋਂ ਫਿਰ ਚੈੱਕ ਕਰ ਲਓ। ਨਿੱਕਾ ਨਿੱਕਾ ਸਿੰਗ ਹੈ ਦੋਸਤੋ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ?
ਇਹਦਾ 1.25 ਕਰਦੇ ਆ ਮੁੱਲ।
1,25,000 ਰੁਪਏ। ਹਾਂਜੀ, ਮੌਕੇ ਤੇ ਮਾਨਤਾ।
ਮੌਕੇ ਤੇ ਮਾਨਤਾਨ।
ਠੀਕ ਹੈ ਜੀ। ਇਹਦੇ ਬਾਰੇ ਦੱਸੀਂ ਵੀਰੇ, ਇਸ ਮੱਝ ਬਾਰੇ।
ਇਹ ਵੀ ਜੀ ਤੀਜੇ ਸੂਏ ਚੋਂ।
ਹਾਂਜੀ।
ਤੇ ਇਹ ਵੀ ਤਿਆਰ ਹੀ ਆ, ਬਸ ਅੱਜ ਭਲਕੇ ਸੂਪੂਗੀ।
ਠੀਕ ਹੈ ਜੀ। ਹਾਂਜੀ। ਕੋਈ ਪਹਿਲੇ ਸੂਏ ਰਿਕਾਰਡ ਦਾ ਪਤਾ ਕੀਤਾ ਗਾ?
ਇਹ ਪਹਿਲੇ ਸੂਏ ਨਹੀਂ, ਤੀਜੇ ਸੂਏ ਸੂਣਾ ਹੋਣੇ ਨੇ।
ਮਤਲਬ ਜਿਹੜਾ
ਪਿਛਲੇ ਸੂਏ ਨੇ ਦਿੱਤਾ ਵਾ 16 ਕਿਲੋ ਦਿੱਤਾ ਐਤਕੀ ਤੇ ਉਮੀਦ ਆ ਵੱਧ।
ਠੀਕ ਹੈ ਜੀ।
ਹਾਂ, ਮੱਝ ਵੱਡੇ ਵਾਲੀ ਹੈ।
ਫੁੱਲ ਹੈਵੀ ਦੋਸਤੋ, ਤੀਜਾ ਸੂਆ ਸੂਣੀ, ਚੰਗੇ ਕੱਦ ਕਾਠ ਦੀ ਹੈ। ਦੂਜੇ ਸੂਏ ਵੀਰ ਕਹਿੰਦਾ ਇਹਨੇ 16 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਚਵਾਇਆ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਕਰੀ। ਮੋੜ ਲਾ ਵੀਰ। ਦੋਸਤੋ, ਪੂਰਾ ਫੁੱਲ ਹੈਵੀ ਬਾਡੀ weight ਦਾ, ਵੱਡੇ ਸਟਰਕਚਰ ਦੀ। ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਦੀ। ਠੀਕ ਹੈ ਵੀਰ ਜੀ, ਲੈ ਜਾਓ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਪਿਆ, ਉਸ ਹਿਸਾਬ ਦੇ ਨਾਲ ਹਵਾਨਾ ਦੋਸਤੋ ਕਾਫੀ ਵੱਡਾ ਤਿਆਰ ਕਰੂਗੀ। ਥਣ ਥੁਣ ਦੋਸਤੋ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਤੋਂ ਦਿਖਾ ਦਿੰਦਾ।
ਇਹਦਾ ਸਿਰਫ ਸਿੰਗ ਹੀ ਥੋੜਾ ਜਿਹਾ ਖੁੱਲਾ ਲੈ ਗਈ, ਬਾਕੀ ਕੋਈ ਗੱਲ ਦਾ ਸ਼ੱਕ ਨਹੀਂ ਹੈ।
ਠੀਕ ਹੈ, ਫੇਸ ਕੁਆਲਿਟੀ ਚੈੱਕ ਕਰ ਲਓ।
ਥੋੜਾ ਜਿਹਾ ਮਾੜਾ ਜਿਹਾ ਖੁੱਲਾ ਲੈ ਗਈ ਆ ਬਾਕੀ।
ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੇ ਹਾਂ ਅਡਰ ਕੁਆਲਿਟੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ?
ਇਹਦਾ 1.20 ਕਰਦੇ ਮੁੱਲ।
1,20,000 ਰੁਪਏ।
ਹਾਂਜੀ।
ਮਾਨਤਾਨ ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੀ?
ਮਾਨਤਾਨ ਹੋ ਜੂ। ਨਹੀਂ, ਠੀਕ ਬਾਕੀ।
ਠੀਕ ਹੈ ਜੀ।
ਚੋਣ ਚਾਣ ਵੀ ਇੱਕ ਨੰਬਰ ਹੋਊਗੀ ਮੈਂਹ।
ਠੀਕ ਹੈ ਜੀ।
ਹਾਂ।
ਠੀਕ ਹੈ ਦੋਸਤੋ, ਚਾਰ ਪਸ਼ੂ ਜਿਹੜੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦਿਖਾਏ।
ਬਾਕੀ ਚਾਰੇ ਚੋਣ ਵੀ ਚੰਗੇ ਨਿਕਲਣਗੇ ਕੋਈ।
ਨਿਰਖ ਪਰਖ ਦੋਸਤੋ ਤੁਸੀਂ ਆਪ ਆਪਣੀ ਕਰ ਲੈਣੀ ਹੈ। ਨੰਬਰ ਵੀ ਇਹਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਹੋਊਗਾ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।